ਦੋਸਤੋ, ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਜਗਤਾਰ, jp.pourwaldairyfarm, ਪਿੰਡ ਜਨਾਲ। ਸੋ ਦੋਸਤੋ, ਅੱਜ ਤੁਹਾਡੇ ਨਾਲ ਗੱਲ ਕਰ ਰਿਹਾ ਮੈਂ ਜੋ ਆਪਾਂ ਨੇ 4 ਕਿੱਲੇ ਵੱਢੇ ਸੀ, ਜੋ ਤੁਹਾਨੂੰ ਵੀਡੀਓ ਪਹਿਲਾਂ ਮੈਂ ਪਾ ਕੇ ਦਿਖਾਇਆ ਸੀ ਵੀ ਆਪਾਂ ਸੁਪਰ ਸੀਡਰ ਨਾਲ ਵਾਹ ਰਹੇ ਇਹਨੂੰ। ਸੋ ਆਪਾਂ ਇਹਦੀ ਵਾਹਣ ਦੀ ਰੌਣੀ ਕਰ ਚੁੱਕੇ ਹਾਂ। ਸੋ ਇੱਥੇ ਕਰਚੇ ਖੜ੍ਹੇ ਨੇ ਜਿੱਥੇ ਇੱਥੇ ਪਾਣੀ ਪੈ ਗਿਆ ਸੀ, ਅਤੇ ਉਸ ਦਿਨ ਮੈਂ ਇੰਨਾ ਤਾਂ ਇਹਨੂੰ ਵਾਹ ਗਿਆ ਸੀ 8-9 ਗੇੜੇ, ਅਤੇ ਮੱਲੇ ਮੁੱਲੇ ਵੀ ਕੱਢ ਗਿਆ ਸੀ, ਪਰ ਫਿਰ ਵੀ ਤੁਹਾਨੂੰ ਪਤਾ ਪਾਣੀ ਪੈ ਗਿਆ ਉੱਥੋਂ ਕਰਚੇ ਕੁਰਚਿਆਂ ਦੇ ਕਾਰਨ, ਅਤੇ ਆਪਾਂ ਇਹਦੀ ਕਰਤੀ ਰੌਣੀ। ਹੁਣ ਇਹ ਮੇਰੇ ਹਿਸਾਬ 'ਚ ਬੱਤ ਆ ਜਾਊਗਾ 10 ਦਿਨਾਂ ਦੇ ਵਿੱਚ ਵਿੱਚ। ਜਦੋਂ ਬੱਤ ਆ ਗਿਆ, ਆਪਾਂ ਕੇਰਾਂ ਇਹਦੇ ਵਿੱਚ ਤਵੀਆਂ ਫੇਰਾਂਗੇ, ਕਿਉਂਕਿ ਕਬਾੜ ਫੂਸ ਬਹੁਤ ਜ਼ਿਆਦਾ ਸੀ ਨਾ, ਆਪਾਂ ਨੇ ਮਚਾਇਆ ਨਹੀਂ ਹੈਗਾ। ਸੋ ਉਹ ਵਿੱਚ ਹੀ ਆਪਾਂ ਨੇ ਵਾਹਤਾ ਇਹਦੇ, ਠੀਕ ਹੈ। ਇਹਦੇ ਵਿੱਚ ਵਾਹ ਕੇ ਮਤਲਬ ਆਪਾਂ ਧਰਤੀ ਦੀ ਉਪਜਾਊ ਸ਼ਕਤੀ ਨੂੰ ਵਧਾਉਣ ਵਾਸਤੇ ਇਹ ਵਿੱਚ ਵਾਹਿਆ, ਕਿਉਂਕਿ ਕਬਾੜ ਬਹੁਤ ਜ਼ਿਆਦਾ ਸੀ, ਕਿਉਂਕਿ ਇਹ ਧਰਤੀ ਨੂੰ ਹੀ ਲੱਗਣਾ। ਸੋ ਤਵੀਆਂ ਆਪਾਂ ਜੇ ਇੱਕ ਵਾਰੀ ਨਹੀਂ ਸੈੱਟ ਆਇਆ, ਪੂਰਾ ਵਜਨ ਧਰ ਕੇ, ਦੋ ਤਿੰਨ ਥੈਲੇ ਭਰ ਕੇ ਧਰ ਕੇ, ਫਿਰ ਵਧੀਆ ਖੁੱਲ੍ਹੀਆਂ ਜਿਹੀਆਂ ਛੱਡ ਕੇ ਕੇਰਾਂ ਇਹਨੂੰ ਵਾਹ ਦਾਂਗੇ। ਸੋ ਉਹਦੇ ਨਾਲ ਇਹ ਵਾਹਣ ਜੋ ਕਰਚੇ ਨੇ ਵਿੱਚ ਜੋ ਨਹੀਂ ਗਲਣਗੇ ਅਤੇ ਜ਼ਿਆਦਾ ਹੋਊਗਾ, ਉਹ ਤਵੀਆਂ ਵੱਢ ਦੇਣਗੀਆਂ। ਅਤੇ ਉਸ ਤੋਂ ਬਾਅਦ ਦੋ ਵਾਰੀ ਵਾਹ ਕੇ ਅਤੇ ਆਪਾਂ ਫਿਰ ਸੁਪਰ ਸੀਡਰ ਨਾਲ ਇਹਨੂੰ ਬੀਜ ਦਾਂਗੇ। ਚਲੋ, ਇਹ 'ਚ ਤਾਂ ਕੀੜਾ ਪੈਣ ਦਾ ਜਿਵੇਂ ਦੇਖਦੇ ਹਾਂ ਆਪਾਂ 2-3 ਸਾਲਾਂ ਤੋਂ ਊਸ਼ਾ ਦੇ ਵਿੱਚ, ਪੀਲੀ ਊਸ਼ਾ 'ਚ ਸੁੰਡਾ ਜੋ ਘੱਟ ਪੈਂਦਾ, 26 ਦੇ ਵਿੱਚ ਜ਼ਿਆਦਾ ਚਾਂਸ ਹੁੰਦੇ ਨੇ, ਇਹਦਾ ਨਾੜ ਮਿਠਾਸ 'ਤੇ ਹੁੰਦਾ। ਅਤੇ ਆਪਾਂ ਇਸ ਕਰਕੇ ਇਹਦੇ ਵਿੱਚ, ਕਿਉਂਕਿ ਹੁਣ ਬਾਈ ਰੇਹ ਰੂਹ ਇੰਨਾ ਪੈਂਦਾ ਨਹੀਂ, ਅੱਗੇ ਵਾਸਤੇ ਆਪਾਂ ਸੋਚਿਆ ਵੀ ਰੂੜੀ ਦਾ ਰੇਹ ਪਾਵਾਂਗੇ, ਆਪਣੇ ਕੋਲੇ ਪਸ਼ੂ ਹੋਣ ਕਰਕੇ ਆਪਦਾ ਵੀ ਹੋ ਜਾਊਗਾ, ਜੇ ਆਪਾਂ ਨੂੰ ਮੁੱਲ ਲੈਣਾ ਪਿਆ ਤਾਂ ਆਪਾਂ ਮੁੱਲ ਵੀ ਲਵਾਂਗੇ। ਸੋ ਆਪਣੀ ਇਹ ਸੋਚ ਹੈਗੀ ਆ ਵੀ ਆਪਾਂ ਰੂੜੀ ਪਾਉਣੀ ਆ ਬਾਈ, ਕਿਉਂਕਿ ਉੱਨ ਕੁ ਦਾ ਫਸਲ ਭਾਂਗਾ ਟੋਟਾ ਕੱਢ ਦਿੰਦੀ ਆ। ਸੋ ਆਪਾਂ ਉਸ ਤੋਂ ਬਾਅਦ ਇਹਨੂੰ 12-13 ਤਰੀਕ ਨੂੰ ਬੀਜ ਦਾਂਗੇ। ਅਤੇ ਜਿਹੜੀ ਆਹ ਰਹਿ ਗਈ, ਕਿਉਂਕਿ ਇਸ ਦਾ ਆਪਣੇ ਕੋਲੇ ਸਮਾਂ ਨਹੀਂ ਹੋਣਾ ਵੀ ਆਪਾਂ ਇਹਨੂੰ ਵਿੱਚ ਮਤਲਬ ਕਰਚਿਆਂ ਨੂੰ, ਫੂਸ ਨੂੰ ਵਾਹ ਸਕੀਏ, ਕਿਉਂਕਿ ਫਿਰ ਦੁਬਾਰਾ ਰੌਣੀ ਕਰਕੇ ਤੁਰਤ ਪੈਰ ਗਲਣੇ ਨਹੀਂ, ਇੱਕ 26 'ਚ ਕੀੜੇ ਦਾ ਵੀ ਡਰ ਹੈ। ਸੋ ਆਪਾਂ ਇਹਦਾ ਦੇਖਾਂਗੇ, ਵੱਧ ਤੋਂ ਵੱਧ ਕੋਸ਼ਿਸ਼ ਕਰਾਂਗੇ ਵੀ ਜੇ ਫੂਸ ਦਾ ਐਂ ਸਰ ਜੇ, ਨਹੀਂ ਫਿਰ ਮਾੜਾ ਜਿਹਾ ਫੂਸ ਫੂਸ ਨੂੰ ਅੱਗ ਲਾ ਕੇ ਆਪਾਂ ਇਹਨੂੰ ਐਂ ਬੀਜ ਦਾਂਗੇ। 4, 4:30 ਵਜੇ ਤੋਂ ਬਾਅਦ ਆਪਾਂ ਅੱਗ ਲਗਾ ਸਕਦੇ ਹਾਂ ਦਿਨ ਛਿਪੇ, ਉਦੋਂ ਆਪਾਂ ਲਾ ਕੇ ਫੂਸ ਨੂੰ ਅੱਗ, ਕਰਚੇ ਆਪਾਂ ਇਹਦੇ ਵੀ ਨਹੀਂ ਫੂਕਣੇ। ਸੋ ਆਪਾਂ ਇਹਨੂੰ ਵਿੱਚ ਹੀ ਵਾਹ ਦਾਂਗੇ, ਚਾਹੇ ਆਪਾਂ ਨੂੰ ਤਵੀਆਂ ਨਾਲ ਕਰਨਾ ਪਵੇ, ਵਾਹਣ ਸੈੱਟ ਕਰਾਂਗੇ। ਆਪਣੀ ਇਹ ਸੋਚ ਹੈ ਵੀ ਆਪਾਂ ਇਹ ਚੀਜ਼ ਕਰਦੇ ਹਾਂ ਵੀ ਯਾਨੀ ਕਿ ਇਹਨਾਂ ਨੂੰ ਵਿੱਚ ਵਾਹ ਕੇ ਧਰਤੀ ਦੀ ਉਪਜਾਊ ਸ਼ਕਤੀ ਵਧਾਉਣੀ, ਆਪਣੇ ਮਿੱਤਰ ਕੀੜੇ ਨਹੀਂ ਮਾਰਨੇ। ਸੋ ਆਪਾਂ ਤਾਂ ਇਹੀ ਗੱਲ ਕਹਿੰਦੇ ਹਾਂ ਵੀ ਜਿੰਨਾ ਹੋ ਸਕਦਾ ਅੱਗ ਤੋਂ ਗੁਰੇਜ਼ ਕਰੋ। ਚਲੋ ਜੇ ਨਹੀਂ ਸਰਦਾ ਤਾਂ ਲਾਓ ਫੂਸ ਨੂੰ ਅੱਗ, ਆਪਾਂ ਵੀ ਫੂਸ ਨੂੰ ਤਾਂ ਲਾਵਾਂਗੇ। ਹੁਣ ਇੱਧਰ ਆਪਣਾ ਸਰਦਾ ਸੀ, ਆਪਾਂ ਨੇ ਨਹੀਂ ਲਾਈ ਅੱਗ, ਹੈ ਨਾ। ਆਪਾਂ ਇਹ ਨਹੀਂ ਕਿਸੇ ਕਿਸਾਨ ਭਰਾ ਨੂੰ ਕਹਿ ਰਹੇ ਵੀ ਤੁਸੀਂ ਅੱਗ ਨਾ ਲਾਓ। ਚਲੋ ਜਿੱਥੇ ਆਪਾਂ ਨੂੰ ਨਹੀਂ ਸਰਦਾ ਉੱਥੇ ਲਾਓ, ਜਿੱਥੇ ਆਪਾਂ ਯਾਨੀ ਕਿ ਬਚ ਸਕਦੇ ਅੱਗ ਤੋਂ ਲਾਉਣ ਤੋਂ, ਮਤਲਬ ਵੀ ਆਪਣਾ ਸਰਦਾ ਤਾਂ ਆਪਾਂ ਉੱਥੇ ਨਾ ਲਾਈਏ। ਇਹ 'ਚ ਆਪਣਾ ਕਿਸੇ ਨਾਲ ਮਤਲਬ ਵੈਰ ਵਿਰੋਧ ਵਾਲਾ ਕੰਮ ਨਾ ਰੱਖੋ ਵੀ ਆਪਣੇ ਲਾਉਣੀ ਜਿੱਥੇ ਸਰਦਾ ਇਹ 'ਚ ਆਪਣਾ ਹੀ ਨੁਕਸਾਨ ਹੈ। ਸੋ ਆਪਾਂ ਆਪਦਾ ਦੇਖਣਾ, ਕਿਸੇ ਪਿੱਛੇ ਨਹੀਂ ਲੱਗਣਾ। ਸੋ ਆਪਾਂ ਇਹਨੂੰ ਯਾਨੀ ਕਿ ਕਰਚਿਆਂ ਨੂੰ ਵਿੱਚ ਵਾਹ ਕੇ ਦੋ ਤਿੰਨ ਵਾਰੀ ਤਵੀਆਂ ਫੇਰ ਕੇ, ਚਾਹੇ ਇੱਕ ਵਾਰੀ ਸੁਪਰ ਸੀਡਰ ਫੇਰਨਾ ਪਵੇ, ਫਿਰ ਬੀਜ ਦਾਂਗੇ। ਇਹਦੇ ਨਾਲ ਹੀ ਕੰਮ ਬੱਤ ਆ ਜਾਊਗਾ ਆਪਣਾ। ਹੋਰ ਜੋ ਵੀ ਆਪਣੇ ਭੈਣ ਭਰਾ ਖੇਤੀ ਨਾਲ ਜੁੜੇ ਨੇ, ਹਨਾ, ਜਿਵੇਂ ਵੀ ਤੁਸੀਂ ਕਰਦੇ ਹੋ ਤਾਂ ਆਪਦੀ ਰਾਏ ਕਮੈਂਟਾਂ ਦੇ ਵਿੱਚ ਜ਼ਰੂਰ ਦਿਓ। ਜਿੱਥੇ ਆਪਾਂ ਕੋਈ ਤੁਹਾਨੂੰ ਗਲਤ ਲੱਗਾਂਗੇ ਤਾਂ ਉੱਥੇ ਆਪਾਂ ਨੂੰ ਕਮੈਂਟ ਵੀ ਕਰਿਓ ਵੀ ਇੱਥੇ ਗੱਲ ਇਹ ਠੀਕ ਨਹੀਂ ਹੈਗੀ, ਕਿਉਂਕਿ ਬੰਦਾ ਸਾਰੀ ਉਮਰ ਸਿੱਖਦਾ ਰਹਿੰਦਾ, ਕੋਈ ਇਹ ਤਾਂ ਹੈ ਨਹੀਂ ਵੀ ਬੰਦਾ ਸੰਪੂਰਨ ਤੌਰ 'ਤੇ ਸਾਰੀ ਉਮਰ ਸਿੱਖ ਜਾਂਦਾ। ਬੰਦਾ ਸਾਰੀ ਉਮਰ ਸਿੱਖਦਾ ਹੀ ਰਹਿੰਦਾ, ਤਜਰਬਿਆਂ 'ਤੇ ਹੀ ਬੰਦਾ ਸਿੱਖਦਾ। ਸੋ ਦੋਸਤੋ, ਵੀਡੀਓ ਸ਼ੇਅਰ ਕਰਨਾ। ਧੰਨਵਾਦ ਦੋਸਤੋ।